Waheguru ji ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆ ਜੋ ਆਪਣੇ amritsar ਦਿੱਲੀ ਕਟਰਾ ਰੋਡ ਜਾ ਰਿਹਾ ਹੈ, ਇੱਥੋਂ ਪਤਾ ਲੱਗਦਾ ਭਾਜੀ। ਪਾਣੀ ਦੇਖੋ ਜੀ, ਪਾਣੀ ਦੀ ਸਪੀਡ ਬਹੁਤ ਜ਼ਿਆਦਾ ਹੈ ਤੇ ਬਹੁਤ ਹੀ ਤੇਜ਼ ਜਾ ਰਿਹਾ ਹੈ ਪਾਣੀ। ਇੱਧਰ ਆਪਣੇ ਬੰਨ ਨਾਲ ਆਹ ਦੇਖੋ, ਇੱਧਰ ਬੰਨ ਦੇ ਨਾਲ ਲੱਗਿਆ ਹੋਇਆ ਵਾ। ਬਾਈ ਜੀ, ਇੱਧਰ ਦੇਖੋ, ਦੁਨੀਆ ਅੰਤਾਂ ਦੀ ਆਈ ਹੋਈ ਆ ਦੇਖਣ। ਮੀਂਹ ਪੈਂਦਾ ਪਿਆ ਵਾ, ਪੁੱਛੋ ਨਾ ਜੀ, ਬਹੁਤ ਬੁਰਾ ਹਾਲ ਆ। ਪਾਣੀ ਦੀ ਸਪੀਡ ਦੇਖੋ ਜੀ, ਅਸੀਂ ਤਾਂ ਪੁਲ ਉੱਤੇ ਖੜੇ ਹੋਏ ਆ ਜੀ। ਆਹ ਦੇਖੋ ਜੀ, ਪਾਣੀ ਦੀ ਸਪੀਡ ਦੇਖੋ ਜੀ, ਪਾਣੀ ਦੀ ਆਵਾਜ਼ ਸੁਣਦੀ ਹੋਊਗੀ ਤੁਹਾਨੂੰ। ਇਹ ਜੰਮੂ ਕਟਰਾ ਰੋਡ ਆ ਜੀ ਤੇ ਪਿੰਡ ਮਾਣੀਵਾਲ, ਜ਼ਿਲ੍ਹਾ ਲੁਧਿਆਣਾ ਕੋਲੇ ਪਹੁੰਚੇ ਹੋਏ ਆਪਾਂ। ਤੇ ਸਰਕਾਰ ਨੂੰ ਅਪੀਲ ਕੀਤੀ ਜਾਂਦੀ ਆ ਤੇ ਵੱਧ ਤੋਂ ਵੱਧ ਨਾਗਰਿਕ ਆਉਣ ਇੱਥੇ। ਬਾਈ ਜੀ, ਆ ਦੇਖੋ ਜੀ, ਲੋਕਾਂ ਦੀਆਂ ਜ਼ਮੀਨਾਂ ਡੁੱਬ ਗਈਆਂ ਜੀ। ਕਿਸੇ ਦੇ ਪੰਦਰਾਂ ਕਿੱਲੇ ਡੁੱਬ ਗਏ ਝੋਨੇ ਦੇ, ਕਿਸੇ ਦੇ ਕਿੰਨੇ ਕਿੱਲੇ ਡੁੱਬ ਗਏ। ਆ ਪਪੂਲਰ ਦੇਖ ਲਓ ਜੀ, ਆਹ ਹਜੇ ਪਪੂਲਰਾਂ ਕਰਕੇ ਥੋੜਾ ਕੁ ਬਚਾਅ ਆ, ਜਿਹਦੇ ਪਾਣੀ ਨੇ ਇਹ ਜ਼ਮੀਨ ਧੱਕ ਕੇ ਲੈ ਜਾਣੀ। ਬਾਕੀ ਹੁਣ ਜੀ ਪ੍ਰਮਾਤਮਾ ਦੇ ਹੱਥ ਵੱਸ ਆ ਤੇ ਬਾਕੀ ਸਾਡੀਆਂ ਸਰਕਾਰਾਂ ਬਾਹਲੀਆਂ ਗੰਦੀਆਂ ਨੇ ਜੀ। ਆਹ ਦੇਖੋ ਜੀ, ਕਿੰਨਾ ਪਾਣੀ ਚੜਿਆ ਹੋਇਆ। ਦਰਿਆ ਬਾਰੇ ਲੋਕਾਂ ਬਾਰੇ ਕੋਈ ਸੋਚਦੇ ਹੀ ਨਹੀਂ ਹੈਗੇ ਤੇ ਆਪਦਾ ਢਿੱਡ ਭਰਨ ਤੇ ਇਹਨਾਂ ਨੇ ਜ਼ੋਰ ਲਾਇਆ ਆ। ਦੇਖੋ ਜੀ, ਕਿੰਨਾ ਪਾਣੀ ਆ ਰਿਹਾ ਇਸ ਟਾਈਮ। ਹਾਂ, ਬੰਨ ਦੇ ਵੀ ਬੁਰੇ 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 ਹਾਲ ਆ ਬਾਈ ਜੀ। ਅਮੀਰ ਬੰਦੇ ਤਾਂ ਘਰਾਂ 'ਚ ਬੈਠੇ ਆ ਜੀ, ਗਰੀਬਾਂ ਬਾਰੇ ਨਹੀਂ ਪਤਾ ਲੋਕਾਂ ਨੂੰ। ਗਰੀਬ ਵੀ ਬਸ ਘੁੰਮੀ ਫਿਰੀ ਜਾਂਦੇ ਪਏ ਆ। ਦਰਿਆ ਦੇਖ ਲਿਆ, ਪਾਣੀ ਚੜ ਗਿਆ, ਪਾਣੀ ਲਹਿ ਗਿਆ ਬਸ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆ ਜੋ ਆਪਣੇ amritsar ਦਿੱਲੀ ਕਟਰਾ ਰੋਡ ਜਾ ਰਿਹਾ ਹੈ, ਇੱਥੋਂ ਪਤਾ ਲੱਗਦਾ ਭਾਜੀ। ਪਾਣੀ ਦੇਖੋ ਜੀ, ਪਾਣੀ ਦੀ ਸਪੀਡ ਬਹੁਤ ਜ਼ਿਆਦਾ ਹੈ ਤੇ ਬਹੁਤ ਹੀ ਤੇਜ਼ ਜਾ ਰਿਹਾ ਹੈ ਪਾਣੀ। ਇੱਧਰ ਆਪਣੇ ਬੰਨ ਨਾਲ ਆਹ ਦੇਖੋ, ਇੱਧਰ ਬੰਨ ਦੇ ਨਾਲ ਲੱਗਿਆ ਹੋਇਆ ਵਾ। ਬਾਈ ਜੀ, ਇੱਧਰ ਦੇਖੋ, ਦੁਨੀਆ ਅੰਤਾਂ ਦੀ ਆਈ ਹੋਈ ਆ ਦੇਖਣ। ਮੀਂਹ ਪੈਂਦਾ ਪਿਆ ਵਾ, ਪੁੱਛੋ ਨਾ ਜੀ, ਬਹੁਤ ਬੁਰਾ ਹਾਲ ਆ। ਪਾਣੀ ਦੀ ਸਪੀਡ ਦੇਖੋ ਜੀ, ਅਸੀਂ ਤਾਂ ਪੁਲ ਉੱਤੇ ਖੜੇ ਹੋਏ ਆ ਜੀ। ਆਹ ਦੇਖੋ ਜੀ, ਪਾਣੀ ਦੀ ਸਪੀਡ ਦੇਖੋ ਜੀ, ਪਾਣੀ ਦੀ ਆਵਾਜ਼ ਸੁਣਦੀ ਹੋਊਗੀ ਤੁਹਾਨੂੰ। ਇਹ ਜੰਮੂ ਕਟਰਾ ਰੋਡ ਆ ਜੀ ਤੇ ਪਿੰਡ ਮਾਣੀਵਾਲ, ਜ਼ਿਲ੍ਹਾ ਲੁਧਿਆਣਾ ਕੋਲੇ ਪਹੁੰਚੇ ਹੋਏ ਆਪਾਂ। ਤੇ ਸਰਕਾਰ ਨੂੰ ਅਪੀਲ ਕੀਤੀ ਜਾਂਦੀ ਆ ਤੇ ਵੱਧ ਤੋਂ ਵੱਧ ਨਾਗਰਿਕ ਆਉਣ ਇੱਥੇ।